ਸਤਿ ਸ਼੍ਰੀ ਅਕਾਲ ਦੋਸਤੋ, ਮੈਂ manjeet kaur।
ਦੋਸਤੋ, ਮੈਂ Kaur. ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਕੋਲ ਬੜਾ ਹੀ ਪਿਆਰਾ ਗਲੇ ਦਾ ਡਿਜ਼ਾਈਨ, ਜਿਵੇਂ ਕਿ 14.5 ਇੰਚ ਇਸ ਦੀ ਲੰਬਾਈ ਰੱਖੀ ਆਪਾਂ ਨੇ।
ਮੈਂ ਤੁਹਾਡੇ ਕੋਲ ਇਹ ਗਲਾ ਲੈ ਕੇ ਆਈ ਹਾਂ। ਇਹ ਗਲੇ ਦੀ ਅੰਦਰੋਂ ਲੰਬਾਈ ਹੈਗੀ ਇਹ 14.5 ਇੰਚ ਤੇ ਇਹਦੀ
ਤੁਸੀਂ ਆਪਦੇ ਹਿਸਾਬ ਨਾਲ, ਫਿਟਿੰਗ ਦੇ ਹਿਸਾਬ ਨਾਲ ਰੱਖ ਸਕਦੇ ਹੋ ਲੰਬਾਈ ਘੱਟ ਵੱਧ ਵੀ। ਤੇ ਚੌੜਾਈ ਆਪਾਂ ਨੇ ਰੱਖੀ ਹੈ 6 ਇੰਚ।
ਚੌੜਾਈ ਹੈਗੀ ਇਹ 6 ਇੰਚ ਵਾਂਗੂ ਹੈਗੀ ਇਹਦੀ, ਤੇ ਇਹਦੀ ਨੀਚੋਂ ਇਹ 3 ਇੰਚ।
ਇਹ ਤੁਸੀਂ ਜੇ ਚਾਹੋ ਤਾਂ ਕਈ ਛੋਟੇ ਪਾਉਂਦੇ ਨੇ ਗਲੇ ਤੇ 5 ਇੰਚ ਰੱਖ ਲੈਂਦੇ। 5 ਇੰਚ ਤੋਂ ਜਿੰਨਾ ਵੀ ਤੁਹਾਡਾ ਗਲਾ ਹੈ, ਉੱਥੋਂ ਅੱਧਾ ਇੰਚ ਤੁਸੀਂ ਵੱਧ ਰੱਖਣੀ ਹੈ, ਜਿੰਨਾ ਵੀ ਤੁਹਾਡਾ ਗਲਾ ਨਾਰਮਲ ਚੌੜਾਈ 'ਚ ਹੁੰਦਾ।
ਤੇ ਇਹ ਆਪਾਂ ਨੇ ਤਿਆਰ ਕੀਤਾ ਹੋਇਆ ਪਹਿਲਾਂ ਹੀ, ਤੇ ਹੁਣ ਆਪਾਂ ਇਹਦੇ ਸ਼ਰਟ ਦੇ ਉੱਤੇ ਜੜਾਂਗੇ।
ਤੇ ਨੀਚੇ ਆਪਾਂ ਨੇ ਰੱਖਿਆ 3 ਇੰਚ। ਤੇ ਆਪਾਂ ਹੁਣ ਸ਼ਰਟ ਦੇ ਉੱਤੇ ਅਟੈਚ ਕਰ ਲੈਂਦੇ ਆ ਇਹਨੂੰ ਸਾਰੇ ਨੂੰ।
ਇਹ ਆਪਾਂ ਨੇ ਪਹਿਲਾਂ ਸਾਰਾ ਫਿਕਸ ਕਰ ਲਿਆ ਗਲਾ, ਇੱਥੇ ਆਪਾਂ ਨੇ ਲਗਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਵਿੱਚ ਸਿਉਣ ਲਾਵਾਂਗੇ।
ਸਿੱਧੀ ਸ਼ਰਟ ਦੇ ਉੱਤੇ ਆਪਾਂ ਉਲਟਾ ਮੋੜਾਂਗੇ ਇਹਨੂੰ ਅੰਦਰਲੇ ਪਾਸੇ, ਜਿਵੇਂ ਆਪਾਂ ਦੂਸਰਾ ਗਲਾ ਲਾਉਂਦੇ ਆ ਉਵੇਂ ਹੀ ਆਪਾਂ ਮੋੜਾਂਗੇ। ਬਿਲਕੁਲ ਨਾਲ ਨਾਲ ਸਿਉਣ ਲਾ ਲੈਣੀ, ਜਿਵੇਂ ਦੂਸਰਾ ਗਲਾ ਜੜਦੇ ਹੁੰਦੇ ਆਪਾਂ। ਇਸ ਤਰ੍ਹਾਂ ਆਪਾਂ ਆਲੇ ਦੁਆਲੇ ਸਿਉਣ ਲਾ ਕੇ ਤੇ ਵਿੱਚੋਂ ਆਪਾਂ ਕਟਿੰਗ ਕਰ ਦਿੰਨੇ ਆ ਇਹਨੂੰ। ਇਹਦੇ ਵਿੱਚੋਂ ਆਪਾਂ ਕਟਿੰਗ ਕਰਕੇ ਤੇ ਛੋਟੇ ਛੋਟੇ ਜਿਹੇ ਕੱਟ ਲਾ ਲੈਂਦੇ ਆ, ਤੇ ਇੱਥੇ ਸੈਂਟਰ ਤੇ ਜ਼ਰੂਰ ਕੱਟ ਲਾ ਲਾਂਗੇ ਤਾਂ ਕਿ ਆਪਾਂ ਨੂੰ ਮੋੜਨ ਲੱਗੇ ਗਲਾ ਪਰੇਸ਼ਾਨੀ ਨਾ ਆਵੇ।
ਹੁਣ ਆਪਾਂ ਇਸ
ਹੁਣ ਆਪਾਂ ਇਸ ਨੂੰ ਇਸ ਤਰ੍ਹਾਂ ਅੰਦਰਲੇ ਪਾਸੇ ਮੋੜ ਕੇ ਤੇ ਇੱਕ ਮੋਟੇ ਵਖੇ ਨਾਲ ਸਿਉਣ ਲਾ ਲਾਂਗੇ ਉੱਪਰ ਦੀ। ਇਸ ਤਰ੍ਹਾਂ ਆਲੇ ਦੁਆਲੇ ਸਿਉਣ ਲਾ ਕੇ ਆਪਾਂ ਗਲੇ ਨੂੰ ਖਿਲਾਰ ਲਾਂਗੇ ਆਪਾਂ, ਵੀ ਗਲਾ ਰਿਸਕੇ ਨਾ ਆਪਣਾ। ਇਸ ਤਰ੍ਹਾਂ ਆਲੇ ਦੁਆਲੇ ਦੋਨੋਂ ਪਾਸੇ ਸਿਉਣ ਲਾ ਲਈ ਆਪਾਂ ਨੇ ਸਾਰੇ ਗਲੇ ਦੇ। ਤੇ ਨੀਚੇਲੇ ਪਾਸੇ, ਅੰਦਰਲੇ ਪਾਸੇ ਮੈਨੇ ਬਰੀਕ ਲੈਸ ਨੂੰ ਬਾਹਰ ਨੂੰ ਕੱਢ ਕੇ ਥੋੜ੍ਹੀ ਜਿਹੀ ਅੰਦਰਲੇ ਪਾਸੇ ਹੀ ਵਿੱਚ ਰੱਖ ਲਈ ਹੈ। ਬਿਲਕੁਲ ਸੌਖਾ ਤਰੀਕਾ ਹੈ ਜੀ ਡਿਜ਼ਾਈਨ ਬਣਾਉਣ ਦਾ, ਨਾਲੇ ਬਣਿਆ ਹੋਇਆ ਬਹੁਤ ਹੀ ਪਿਆਰਾ ਲੱਗਦਾ ਹੈ। ਇੱਥੋਂ ਆਪਾਂ ਨੇ ਇਸ ਤਰ੍ਹਾਂ ਲੈ ਲਈ। ਇਹ ਮੇਰੀ ਲੈਸ ਫੋਲਡ ਹੋ ਜਾਂਦੀ ਸੀ, ਜੇ ਤੁਹਾਡੀ ਨਹੀਂ ਹੁੰਦੀ ਤਾਂ ਤੁਸੀਂ ਇੱਥੇ ਛੋਟੀ ਜਿਹੀ ਕੱਟ ਵੀ ਲਾ ਸਕਦੇ ਹੋ ਸੈਂਟਰ 'ਚੋਂ। ਇਹ ਮੇਰੀ ਲੈਸ ਫਲਾਵਰ ਵਾਲੀ ਹੈ, ਫੋਲਡ ਹੋ ਜਾਂਦੀ ਹੈ। ਇਸ ਤਰ੍ਹਾਂ ਆਪਾਂ ਬਿਲਕੁਲ ਨਾਲ ਨਾਲ ਪਾਈਪਿੰਗ ਵਾਂਗੂ ਕੱਢ ਲਈ। ਆਪਣੇ ਇਹ ਗਲਾ ਤਿਆਰ ਹੈ ਜੀ। ਇਹਦੇ ਵਿੱਚ ਆਪਾਂ ਹੁਣ ਜਿਹੜਾ ਡਿਜ਼ਾਈਨ ਪਾਉਣਾ ਪਿੰਟੈਕਸ ਦਾ, ਉਹਦੇ ਵਾਸਤੇ ਆਪਾਂ ਨੇ ਕੱਪੜਾ ਲਿਆ ਹੈ। ਜਿੰਨੀ ਵੀ ਆਪਣੀ ਉਹ ਸ਼ਰਟ ਦੀ ਲੰਬਾਈ, ਗਲੇ ਦੀ ਲੰਬਾਈ ਹੋਵੇ, ਉਹਦੇ ਜਿੰਨਾ ਲੈ ਲੈਣਾ ਪੂਰਾ ਪ੍ਰੋਪਰ। ਤੇ ਉਹਦਾ ਜਦੋਂ ਆਪਾਂ ਪਿੰਟੈਕਸ ਪਾ ਲਾਂਗੇ ਤੇ ਉਹਦਾ ਅੱਧ ਰਹਿ ਜਾਊਗਾ। ਜਿਵੇਂ 14.5 ਇੰਚ ਤੁਸੀਂ ਲੈ ਲਿਆ ਤੇ ਤੁਸੀਂ ਜਦੋਂ ਪਿੰਟੈਕਸ ਪਾਓਗੇ ਤੇ ਉਹ ਅੱਧਾ ਰਹਿ ਜਾਊਗਾ, ਜਿਵੇਂ 7 ਇੰਚ ਰਹਿ ਜਾਊਗਾ, 7.25 ਇੰਚ। ਤੇ ਤੁਸੀਂ ਬਰੀਕ ਬਰੀਕ ਜੇ ਪਿੰਟੈਕਸ ਪਾਈ ਜਾਓ ਆਪਦੇ ਹਿਸਾਬ ਨਾਲ ਪਾਓ, ਮੋਟੇ ਛੋਟੇ ਬਰੀਕ ਵੀ ਪਾ ਸਕਦੇ ਹੋ ਤੁਸੀਂ, ਥੋੜ੍ਹਾ ਥੋੜ੍ਹਾ ਗੈਪ ਛੱਡ ਕੇ ਪਾ ਸਕਦੇ ਹੋ। ਮੈਂ ਅੱਧਾ ਅੱਧਾ ਇੰਚ 'ਤੇ ਪਾਏ ਨੇ, ਪੌਣਾ ਪੌਣਾ ਇੰਚ 'ਤੇ। ਤੇ ਨੀਚੇ ਵਾਲੇ ਪਾਸੇ ਰੱਖ ਕੇ ਕੱਪੜਾ ਹੋਰ, ਤੇ ਉੱਪਰ ਮੈਨੇ ਇਹਦੇ ਪਾਈਪਿੰਗ ਵੀ ਲਗਾਤੀ ਏ, ਜਿਹੜੀ ਆਪਾਂ ਨੇ ਦੂਸਰੀ ਸ਼ਰਟ ਦੇ ਲਾਈ ਏ, ਤਾਂ ਕਿ ਥੋੜ੍ਹਾ ਜਿਹਾ ਸੋਹਣਾ ਲੱਗੇ। ਤੇ ਇਹਦਾ ਆਪਾਂ ਸੈਂਟਰ ਕਰ ਲਾਂਗੇ।
ਬਿਲਕੁਲ ਬਰਾਬਰ ਸੈਂਟਰ ਕਰ ਲਾਂਗੇ। ਪਹਿਲਾਂ ਆਪਾਂ ਗਲੇ ਨੂੰ ਦੇਖਾਂਗੇ ਕਿ ਆਪਾਂ ਨੇ ਗਲਾ ਕਿੰਨਾ ਰੱਖਣਾ ਹੈ। ਜਿਵੇਂ ਇੱਥੋਂ ਦੋਨੋਂ ਪਾਸਿਓਂ ਫੜ ਕੇ ਆਪਾਂ ਗਲੇ ਨੂੰ ਉੱਪਰੋਂ ਬਰਾਬਰ ਰੱਖ ਕੇ ਆਪਾਂ ਨੇ ਗਲੇ ਦੀ ਚੌੜਾਈ ਲਾਣੀ ਅੱਧਾ ਇੰਚ। ਜਿੰਨਾ ਵੀ ਤੁਸੀਂ ਗਲਾ ਪਾਉਂਦੇ ਹੋ, ਉਸ ਤੋਂ ਅੱਧਾ ਇੰਚ ਤੁਸੀਂ ਵੱਧ ਰੱਖਣਾ ਹੈ। ਇਹ ਮੈਂ ਸਵਾ ਕੁ 6.75 ਇੰਚ ਰੱਖੂੰਗੀ। ਇਸ ਤਰ੍ਹਾਂ ਅੱਧਾ ਇੰਚ ਵੱਧ ਰੱਖਿਆ ਹੈ ਮੈਂਨੇ, 6.25 ਇੰਚ ਦਾ ਗਲਾ ਹੈ ਤਿਆਰ। ਤੇ ਆਪਾਂ ਵਿੱਚੋਂ ਸੈਂਟਰ ਕਰ ਲਾਂਗੇ ਤੇ ਉੱਤੋਂ ਤੁਸੀਂ ਨੇ, ਮੈਂ ਤਾਂ ਅੰਦਾਜ਼ੇ ਨਾਲ ਹੀ ਲਾਇਆ, ਤੁਸੀਂ ਨਿਸ਼ਾਨ ਲਾ ਸਕਦੇ ਹੋ ਵੀ ਕਿੰਨੇ ਇੰਚ ਤੇ ਆਪਾਂ ਨੇ ਗਲਾ ਰੱਖਿਆ ਸੀ, ਵੀ 6 ਇੰਚ ਤੇ ਸੀ, 5.75 ਇੰਚ ਤੇ, ਜਿੰਨਾ ਵੀ ਤੁਸੀਂ ਰੱਖਣਾ ਚਾਹੋ ਓਨਾ ਰੱਖ ਕੇ ਵਿੱਚੋਂ ਤੁਸੀਂ ਕੱਪੜੇ ਨੂੰ ਕਿਸੇ ਪਿੰਨ ਜਾਂ ਕਿਸੇ ਸੂਈ ਨਾਲ ਹੀ ਪੱਕਾ ਕਰ ਲਓ ਮਾੜਾ ਜਿਹਾ, ਜਾਂ ਕੱਚਾ ਤੋਪੇ ਨਾਲ। ਇਸ ਤਰ੍ਹਾਂ ਆਪਾਂ ਨੇ ਬਰਾਬਰ ਰੱਖ ਕੇ ਤੇ ਇਹਦੇ ਨਾਲ ਨਾਲ ਬਿਲਕੁਲ ਸਿਉਣ ਲਾ ਲਾਂਗੇ। ਇੱਥੇ ਹੀ ਬਿਲਕੁਲ ਸਿਉਣ ਬਿਲਕੁਲ ਕਿਨਾਰੀ ਤੇ ਲਾਇਓ ਜਾਂ ਸਫਾਈ ਆਊਗੀ। ਜੇ ਤੁਸੀਂ ਥੋੜ੍ਹੀ ਜਿਹੀ ਵਧਾ ਘਟਾ ਦਿੱਤੀ ਤਾਂ ਉਹਦੀ ਸਫਾਈ ਨਹੀਂ ਆਉਣੀ। ਬਿਲਕੁਲ ਨਾਲ ਨਾਲ ਬਰੀਕ ਬਖਾ ਬਿਲਕੁਲ ਕਰਕੇ ਬਿਲਕੁਲ ਨਾਲ ਜਿਹੜੀ ਸਿਉਣ ਲਾਈ ਹੈ, ਉਹ ਸਿਉਣ ਦੇ ਉੱਤੇ ਹੀ ਸਿਉਣ ਲਾ ਦਿਓ ਤੁਸੀਂ। ਤੇ ਇਹਦਾ ਸੈਂਟਰ ਜ਼ਰੂਰ ਕਰ ਲਓ ਤਾਂ ਕਿ ਵੱਧ ਘੱਟ ਨਾ ਹੋ ਜੇ ਆਪਣਾ, ਪਿੰਟੈਕਸ ਬੁਰੇ ਲੱਗਣਗੇ ਫਿਰ ਜੇ ਵਾਧੇ ਘਟੇ ਗਏ। ਇਹ ਬਰਾਬਰ ਜ਼ਰੂਰ ਰੱਖ ਲਿਓ। ਇਸ ਤਰ੍ਹਾਂ ਇਹਦੇ ਨਾਲ ਨਾਲ ਸਿਉਣ ਲਾ ਲੈਂਦੇ ਹਾਂ ਆਪਾਂ, ਇਹਨੂੰ ਅਟੈਚ ਕਰ ਲੈਂਦੇ ਹਾਂ। ਸੌਖੇ ਜਿਹੇ ਤਰੀਕੇ ਨਾਲ ਬੜਾ ਹੀ ਪਿਆਰਾ ਗਲੇ ਦਾ ਡਿਜ਼ਾਈਨ ਬਣ ਜਾਂਦਾ ਜੀ। ਇਹਨੂੰ ਆਪਾਂ ਪੱਕਾ ਕਰ ਲੈਂਦੇ ਹਾਂ ਇਸ ਤਰ੍ਹਾਂ। ਲਓ ਜੀ, ਆਪਣਾ ਗਲਾ ਬਣ ਕੇ ਤਿਆਰ ਹੈ ਜੀ। ਇਹ ਦੇਖੋ ਜੀ, ਕਿੰਨਾ ਸੋਹਣਾ ਲੱਗ ਰਿਹਾ ਹੈ। ਜੇ ਤੁਹਾਨੂੰ ਇਹ ਤਰੀਕਾ ਮੇਰਾ ਕਿਵੇਂ ਦਾ ਲੱਗਿਆ, ਪਲੀਜ਼ ਜ਼ਰੂਰ ਦੱਸਿਓ ਮੈਨੂੰ। ਇਸ ਤਰ੍ਹਾਂ ਤੁਸੀਂ ਬੜੇ ਹੀ ਸੌਖੇ ਤਰੀਕੇ ਨਾਲ ਗਲੇ ਦਾ ਡਿਜ਼ਾਈਨ ਬਣਾ ਸਕਦੇ ਹੋ ਕਿਸੇ ਵੀ ਪ੍ਰਿੰਟਡ ਸੂਟ ਤੇ। ਇਹਦੇ ਵਿੱਚ ਤੁਸੀਂ ਕੁਝ ਹੋਰ ਸਾਈਡਾਂ ਤੇ ਲੈਸ ਵੀ ਧਰ ਸਕਦੇ ਹੋ ਇੱਕ ਹੋਰ, ਤੇ ਮੈਂ ਨਹੀਂ ਰੱਖੀ। ਧੰਨਵਾਦ ਜੀ। ਮੇਰੀ ਵੀਡੀਓ ਕਿਵੇਂ ਦੀ ਲੱਗੀ, ਦੱਸਿਓ ਜ਼ਰੂਰ।